ਝੋਨੇ ਦੀ ਫਸਲ ਪਚਵੰਜਾ ਤੋਂ ਸੱਠ ਦਿਨ ਤੋਂ ਉੱਪਰ ਵੀ ਹੋ ਚੁੱਕੀਆਂ ਨੇ। ਕਿਸਾਨ ਭਰਾ ਸਪਰੇਅ ਕਰਨ ਦੇ ਬਾਰੇ ਵੀ ਸੋਚ ਰਿਹਾ ਤੇ ਪਦਾਨ ਪਾਉਣ ਦੇ ਬਾਰੇ ਵੀ ਸੋਚ ਰਿਹਾ। ਇਸ ਸਾਲ ਸਭ ਤੋਂ ਜ਼ਿਆਦਾ ਜ਼ੋਰ ਹੈ ਜਿਹੜਾ ਪਦਾਨ ਦਾ, ਕਿਸਾਨ ਸ਼ੌਪ 'ਤੇ ਜਾ ਕੇ ਵੀ ਜਿਹੜੀ ਪਦਾਨ ਦੀ ਮੰਗ ਕਰਦਾ, ਪਰ ਮੈਂ ਪਦਾਨ ਦੇ ਹੱਕ ਦੇ ਵਿੱਚ ਨਹੀਂ, ਕਿਉਂਕਿ ਜਦੋਂ ਆਪਾਂ ਪਚਵੰਜਾ ਸੱਠ ਦਿਨ 'ਤੇ ਜਾ ਕੇ ਕਾਟਪ ਪਦਾਨ ਵਰਤ ਲਈ, ਕਿਉਂਕਿ ਇਸ ਸਾਲ ਪੱਤਾ ਲਪੇਟ ਗੋਭ ਦੀ ਸੁੰਡੀ ਦਾ ਬਹੁਤ ਘੱਟ ਅਟੈਕ ਹੋਣਾ ਪਿਛਲੇ ਸਾਲ ਦੇ ਮੁਕਾਬਲੇ। ਇਸ ਸਾਲ ਜ਼ਿਆਦਾ ਤੇਲਾ ਆਉਣ ਦੀ ਸਮੱਸਿਆ ਬਣੀ ਹੋਈ ਹੈ ਜਾਂ ਗਟੋਲੀ ਰੋਗ ਵੀ ਜ਼ਿਆਦਾ ਆ ਸਕਦਾ, ਕਿਉਂਕਿ ਯੂਰੀਆ ਆਪਾਂ ਨੇ ਵੱਧ ਵਰਤੀ ਹੋਈ ਹੈ, ਹੋਰ ਵੀ ਕਾਫੀ ਸਮਾਨ ਪਾਇਆ, ਬਾਰਿਸ਼ਾਂ ਜਿਹੜੀਆਂ ਨਹੀਂ ਪਈਆਂ। ਪਦਾਨ ਪਾਉਣ ਦੇ ਨਾਲ ਆਪਾਂ ਨੂੰ ਸਭ ਨੂੰ ਪਤਾ ਵੀ ਮਿੱਤਰ ਕੀਟ ਹੈ ਜਿਹੜੇ ਜਾਂ ਮੱਕੜੀ ਜਿਹੜੀ ਜਾਲਾ ਪਾਉਂਦੀ ਹੈ, ਉਹ ਖਤਮ ਹੋ ਜਾਂਦੀ, ਕਿਉਂਕਿ ਇਹਦੇ ਵਿੱਚ ਕਾਫੀ ਜ਼ਹਿਰ ਹੁੰਦਾ। ਤੇ ਕਿਸਾਨ ਹੁਣ ਸਵਾਲ ਕਰ ਰਹੇ, ਬਾਈ ਸਪਰੇਅ ਅਸੀਂ ਕਿਹੜੀ ਕਰੀਏ, ਸਾਡੀ ਫਸਲ ਪਚਵੰਜਾ ਦਿਨ ਦੀ ਹੋ ਗਈ, ਸੱਠ ਦਿਨ ਤੋਂ ਪਲੱਸ ਹੋ ਚੁੱਕੀ ਹੈ, ਕਿਉਂਕਿ ਹੁਣ ਇਸ ਤੋਂ ਬਾਅਦ ਝੰਡਾ ਪੱਤੇ ਨੂੰ ਆਪਾਂ ਸਟਰੋਂਗ ਰੱਖਣਾ ਹੈ, ਉਸ ਤੋਂ ਬਾਅਦ ਗੱਭ ਅਵਸਥਾ ਸਮੇਂ ਧਿਆਨ ਰੱਖਣਾ ਹੈ, ਗੱਭ ਅਵਸਥਾ ਤੋਂ ਬਾਅਦ ਨਸਾਰੇ ਟਾਈਮ 'ਤੇ ਆਪਾਂ ਨੇ ਧਿਆਨ ਰੱਖਣਾ ਹੈ, ਕਿਉਂਕਿ ਹੁਣ ਬਹੁਤ ਜ਼ਰੂਰੀ ਸਮਾਂ ਫਸਲ ਦਾ। ਇੱਥੇ ਆ ਕੇ ਆਪਾਂ ਕੋਈ ਸਟ੍ਰੈਸ ਵੀ ਨਹੀਂ ਦੇ ਸਕਦੇ। ਜੇ ਝੰਡੇ ਪੱਤੇ ਨੂੰ ਸਟ੍ਰੈਸ ਦਿੱਤੀ ਤਾਂ ਪੰਦਰਾਂ ਤੋਂ ਵੀਹ ਮਣ ਜਿਹੜਾ ਆਪਣਾ ਝਾੜ ਸਿੱਧਮ ਸਿੱਧਾ ਘਟਦਾ, ਕਿਉਂਕਿ ਇੱਥੇ ਆ ਕੇ ਜਦੋਂ ਇੱਕ ਵਾਰੀ ਫਸਲ ਸਟ੍ਰੈਸ ਲੈ ਗਈ, ਫਸਲ ਨੂੰ ਕਿਸੇ ਤਰ੍ਹਾਂ ਦੀ ਕੋਈ ਮਾਰ ਪੈ ਗਈ, ਤਾਂ ਫਸਲ ਵੀਹ ਪੱਚੀ ਦਿਨ ਪਿੱਛੇ ਚਲੀ ਜਾਂਦੀ ਹੈ, ਜਿੱਥੇ ਫਸਲ ਨੇ ਅੱਗੇ ਜਾਣਾ ਹੁੰਦਾ। ਹੁਣ ਆਪਾਂ ਸਪਰੇਅ ਕਿਹੜੀ ਕਰੀਏ? ਸਪਰੇਅ ਦੇ ਵਿੱਚ ਤੁਸੀਂ ਇੱਕ ਪੁਆਇੰਟ ਨੌ ਜਿਹੜੀ ਲੂਬੀ ਪਾਵਰ ਆਉਂਦੀ ਉਹ ਵੀ ਵਰਤ ਸਕਦੇ ਹੋ, ਜਾਂ ਫਾਈਟਰ ਪਲੱਸ ਵੀ ਵਰਤ ਸਕਦੇ ਹੋ, ਜਿਹਦੇ ਵਿੱਚ ਅਲਫਾ ਮਾਇਥਰੀਨ ਦਸ ਪਰਸੈਂਟ ਹੁੰਦੀ ਹੈ। ਅਤੇ ਕਿਸਾਨ ਭਰਾ ਐਮਾਮੈਕਟਨ ਪਲੱਸ ਐਂਡੋਕਸਾ ਕਾਰਬਨ ਟੈਕਨੀਕਲ ਆਉਂਦਾ, ਉਹਨੂੰ ਵੀ ਵਰਤ ਸਕਦੇ ਆ। ਅਤੇ ਫੰਗੀਸਾਈਡ ਦੇ ਵਿੱਚ ਤੁਸੀਂ ਕਸਟੋਡੀਆ ਜ਼ਿਆਦਾ ਵਰਤਦੇ ਹੋ। ਕਸਟੋਡੀਆ ਦੇ ਵਿੱਚ ਅਜੋਕਸੀਸਟ੍ਰੋਬਨ ਅਤੇ ਪਲੱਸ ਟੈਬੂਕੋਨਾਜ਼ੋਲ ਟੈਕਨੀਕਲ ਹੁੰਦਾ, ਇੱਕ ਲੀਟਰ ਚਾਰ ਕਿੱਲਿਆਂ ਦੇ ਵਿੱਚ ਆਪਣੇ ਕਿਸਾਨ ਭਰਾ ਵਰਤਦੇ ਆ। ਮੈਂ ਰਿਕੁਐਸਟ ਇਹੀ ਕਰਦਾ ਵੀ ਉਹਦੇ ਵਿੱਚ ਜਾਂ ਤਾਂ ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਕਰ ਲਓ, ਇਕੱਲਾ ਕਿੱਲੋ ਡੇਢ ਕਿੱਲੋ ਕਰ ਲਓ। ਜੇ ਨਹੀਂ ਤੁਸੀਂ ਕਰਨਾ ਵੀ ਅਸੀਂ ਮਿਕਸ ਵੀ ਨਹੀਂ ਕਰਨਾ, ਤਾਂ ਇਹਦੇ ਵਿੱਚ ਇੱਕ ਜੇਜੂ ਕੰਪਨੀ ਦਾ ਇੱਕ ਸੌ ਅੱਸੀ ਗ੍ਰਾਮ ਪੋਟਾਸ਼ ਆਉਂਦਾ ਜਾਂ ਇੱਕ ਐਫ ਐਮ ਸੀ ਕੰਪਨੀ ਦਾ ਲੀਜੈਂਡ ਦੇ ਨਾਂ 'ਤੇ ਪੋਟਾਸ਼ ਆਉਂਦਾ, ਤੁਸੀਂ ਉਹਦੀ ਸਪਰੇਅ ਜਿਹੜੀ ਉਹਦੇ ਵਿੱਚ ਮਿਕਸ ਕਰਕੇ ਕਰ ਸਕਦੇ ਹੋ। ਕਿਉਂਕਿ ਹੁਣ ਸੋਸ਼ਲ ਮੀਡੀਆ 'ਤੇ ਡਰਾਇਆ ਜਾਂਦਾ ਵੀ ਐਨ ਪੀ ਕੇ ਸਪਰੇਅ ਦੇ ਵਿੱਚ ਮਿਕਸ ਕਰਕੇ ਨਾ ਕਰੋ, ਕਿਉਂਕਿ ਦੋ ਤਿੰਨ ਪੋਟਾਸ਼ ਹੈਗੇ ਆ, ਇੱਕ ਜੇਜੂ ਕੰਪਨੀ ਦਾ, ਇੱਕ ਐਫ ਐਮ ਸੀ ਕੰਪਨੀ ਦਾ, ਇੱਕ ਅਠਤਾਲੀ ਗ੍ਰਾਮ ਪੈਂਦਾ, ਇੱਕ ਇੱਕ ਸੌ ਅੱਸੀ ਗ੍ਰਾਮ ਪੈਂਦਾ। ਉਹਦੀ ਤੁਸੀਂ ਜੇ ਸਪਰੇਅ ਕਰੋਗੇ, ਉਹ ਇੱਕ ਹਰ ਇੱਕ ਪੈਸਟੀਸਾਈਡ ਦੇ ਵਿੱਚ ਘੁਲਣ ਦੇ ਵਿੱਚ ਵਧੀਆ ਰਹਿੰਦਾ, ਚਾਹੇ ਕੋਈ ਸੁੰਡੀ ਵਾਸਤੇ, ਚਾਹੇ ਕੋਈ ਤੇਲੇ ਵਾਸਤੇ। ਕਿਉਂਕਿ ਸੁੰਡੀ ਵਾਸਤੇ ਆਪਾਂ ਪੱਤਾ ਲਪੇਟ ਆਉਂਦੀ ਹੈ, ਉਹਨੂੰ ਵੀ ਕੰਟਰੋਲ ਕਰਦੀ ਹੈ ਦਵਾਈ ਉਹ। ਜੇ ਗੋਭ ਦੀ ਸੁੰਡੀ ਪੈਂਦੀ ਹੈ ਤਾਂ ਉਹਨੂੰ ਵੀ ਕੰਟਰੋਲ ਕਰਦੀ ਹੈ।
ਜਿਹੜੀ ਆਪਾਂ ਫੰਗੀਸਾਈਡ ਕਰਦੇ ਹਾਂ, ਫੰਗੀਸਾਈਡ ਆਪਾਂ ਸਭ ਨੂੰ ਪਤਾ ਹੈ ਵੀ ਆਪਾਂ ਝੋਨੇ ਦੇ ਵਿੱਚ ਉੱਲੀ ਨੂੰ ਆਉਣ ਤੋਂ ਰੋਕਣ ਦੇ ਲਈ ਕਰਦੇ ਹਾਂ, ਵੀ ਝੋਨੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਉੱਲੀ ਫੰਗਸ ਨਾ ਪਵੇ, ਜਿਹਦੇ ਨਾਲ ਝੋਨਾ ਸਾਡਾ ਡਿੱਗ ਵੀ ਨਾ ਜਾਵੇ ਅਤੇ ਝੰਡਾ ਪੱਤਾ ਵੀ ਸਾਡਾ ਵਧੀਆ ਬਣਿਆ ਰਹੇ। ਪੋਟਾਸ਼ ਤੱਤ ਆਪਾਂ ਉਹਦੇ ਲਈ ਕਰਦੇ ਹਾਂ ਵੀ ਆਪਣੀ ਫਸਲ ਕਿਸੇ ਵੀ ਤਰ੍ਹਾਂ ਦੀ ਸਟ੍ਰੈਸ ਨਾ ਲਵੇ, ਫਸਲ ਛੋਟੀ ਮੋਟੀ ਬਿਮਾਰੀ ਆਉਣ 'ਤੇ ਫਸਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਰ ਨਾ ਪਵੇ, ਫਸਲ ਬਿਮਾਰੀਆਂ ਦੇ ਨਾਲ ਲੜਨ ਦੇ ਲਈ ਆਪਦੀ ਜਿਹੜੀ ਸ਼ਕਤੀ ਵਧਾ ਕੇ ਰੱਖਦੀ ਹੈ। ਜਦੋਂ ਪੋਟਾਸ਼ ਤੱਤ ਕਰਦੇ ਹਾਂ, ਕਈ ਵਾਰ ਪੋਟਾਸ਼ ਤੱਤ ਦੇ ਨਾਲ ਹੋਰ ਵੀ ਫਾਇਦਾ ਹੁੰਦਾ, ਜਿੱਥੇ ਆਪਣਾ ਝੋਨਾ ਜ਼ਿਆਦਾ ਵਧਿਆ ਹੁੰਦਾ, ਜੇ ਉੱਥੇ ਆਪਾਂ ਪੋਟਾਸ਼ ਤੱਤ ਦੀ ਸਪਰੇਅ ਵੀ ਕਰ ਲੈਂਦੇ ਹਾਂ, ਉੱਥੇ ਝੋਨਾ ਦਾ ਕੱਦ ਨਹੀਂ ਘਟੂਗਾ, ਝੋਨਾ ਤਾਕਤਵਰ ਹੋ ਜਾਊਗਾ, ਝੋਨਾ ਜਿਹੜਾ ਡਿੱਗ ਜ਼ਿਆਦਾ ਨਹੀਂ ਡਿੱਗੂਗਾ। ਹੁਣ ਸਮਾਨ ਆਪਾਂ ਨੇ ਜ਼ਿਆਦਾ ਪਾਇਆ ਵਿੱਚ, ਕਿਸਾਨ ਭਰਾ ਹੁਣ ਕਹਿ ਰਿਹਾ ਬਾਈ ਸਾਡੀ ਫਸਲ ਕੱਦ ਕਰ ਗਈ, ਹੁਣ ਅਸੀਂ ਕੱਦ ਰੋਕਣ ਦੇ ਲਈ ਕੀ ਵਰਤੀਏ? ਕੱਦ ਰੋਕਣ ਦੇ ਵਿੱਚ ਪੋਟਾਸ਼ ਤੱਤ ਵੀ ਜਿਹੜਾ ਅਹਿਮ ਰੋਲ ਲੈ ਕੇ ਰੱਖਦਾ, ਉਹਦੇ ਨਾਲ ਫਸਲ ਦਾ ਜਿਹੜਾ ਕੱਦ ਵੀ ਠੀਕ ਠਾਕ ਜਿਹੜਾ ਰਹਿੰਦਾ ਗਾ। ਹੁਣ ਕਿਸਾਨਾਂ ਕੋਲੇ ਬਾਸਮਤੀ ਦੀਆਂ ਕਿਸਮਾਂ ਵੀ ਨੇ, ਜਿਨ੍ਹਾਂ ਕਿਸਾਨ ਕੋਲੋਂ ਕੋਈ ਬਾਸਮਤੀ ਦੀਆਂ ਲੌਂਗ ਟਾਈਮ ਦੀਆਂ ਕਿਸਮਾਂ ਨੇ, ਉਹ ਫੰਗੀਸਾਈਡ ਦੇ ਵਿੱਚ ਹੈਗਜ਼ਾ ਪਲੱਸ ਵੈਲਡਾ ਵੀ ਲਿਆ ਕੇ ਲੈ ਸਕਦੇ ਹੋ। ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ ਪੈਂਦਾ। ਮੈਂ ਪਿਛਲੇ ਸਾਲ ਵੀ ਹੈਗਜ਼ਾ ਪਲੱਸ ਵੈਲਡਾ ਵਰਤੀ ਸੀ, ਮੇਰੇ ਕਾਫੀ ਵਧੀਆ ਜਿਹੜੇ ਰਿਜ਼ਲਟ ਝੋਨੇ ਦੀ ਫਸਲ ਦੇ ਵਿੱਚ ਰਹੇ। ਕਿਉਂਕਿ ਹੁਣ ਝੋਨੇ ਦੀ ਫਸਲ ਦਾ ਜ਼ਰੂਰੀ ਸਮਾਂ, ਮੈਂ ਪਦਾਨ ਦੇ ਹੱਕ ਦੇ ਵਿੱਚ ਨਹੀਂ, ਮੈਂ ਪਿਛਲੇ ਦੋ ਤਿੰਨ ਸਾਲ ਤੋਂ ਆਪਦੇ ਖੇਤ ਦੇ ਵਿੱਚ ਪਦਾਨ ਨਹੀਂ ਵਰਤੀ, ਕਿਉਂਕਿ ਪਦਾਨ ਲੈ ਜ਼ਰੂਰ ਆਏ ਸੀ ਪਰ ਪਾਈ ਨਹੀਂ ਹੈਗੀ, ਮਨ ਨਹੀਂ ਕੀਤਾ ਪਾਉਣ ਨੂੰ, ਅਤੇ ਹੁਣ ਮਨ ਹੈ ਸਪਰੇਅ ਕਰਨ ਦਾ। ਸਪਰੇਅ ਦੇ ਵਿੱਚ ਇਹ ਨਹੀਂ ਹੁੰਦਾ ਵੀ ਸੁੰ ਹੁਣ ਆਪਾਂ ਪਦਾਨ ਦਾ ਛਿੱਟਾ ਦੇ ਰਹੇ ਹਾਂ, ਇਕੱਲੀ ਆਪਾਂ ਸੁੰਡੀ ਕੰਟਰੋਲ ਕਰ ਰਹੇ ਹਾਂ, ਬਈ ਦੂਸਰੀ ਬਿਮਾਰੀ ਨੂੰ ਕੌਣ ਕੰਟਰੋਲ ਕਰੂਗਾ? ਫੰਗਸ, ਕਿਉਂਕਿ ਹੁਣ ਜੇਤੀ ਜਿਹੜੀ ਸੀਤ ਫਲੈਟ ਆਉਣੀ ਹੈ, ਉਹਦੇ ਲਈ ਵੀ ਆਪਾਂ ਵਰਤਣਾ, ਉਹਦੇ ਲਈ ਵੀ ਕੁਛ ਨਾ ਕੁਛ ਕਰਨਾ। ਫਿਰ ਆਪਾਂ ਜੇ ਪਦਾਨ ਪਾਤੀ, ਪੰਦਰਾਂ ਵੀਹ ਦਿਨ ਸੁੰਡੀ ਆਉਂਦੀ ਨਹੀਂ, ਆਪਾਂ ਗੇੜਾ ਮਾਰਨਾ ਨਹੀਂ, ਅਤੇ ਫਸਲ ਦੇ ਵਿੱਚ ਫਿਰ ਦੌਗੀਆਂ ਸਟਾਰਟ ਹੋ ਜਾਣਗੀਆਂ, ਕਿਤੇ ਤੇਲੇ ਦੀ ਸਮੱਸਿਆ ਵੀ ਆਉਣੀ ਹੈ, ਕਿਤੇ ਉੱਲੀ ਰੋਗਾਂ ਦੀ ਸਮੱਸਿਆ ਹੋਣੀ, ਫਿਰ ਆਪਾਂ ਮਹਿੰਗੇ ਮਹਿੰਗੇ ਫੰਗੀਸਾਈਡ ਚੱਕਾਂਗੇ। ਮਹਿੰਗੇ ਫੰਗੀਸਾਈਡ ਚੱਕਣ ਦੇ ਨਾਲੋਂ ਪਦਾਨ ਛੱਡ ਕੇ ਜੇ ਆਪਾਂ ਹੁਣੀ ਨੋਰਮਲ ਫੰਗੀਸਾਈਡ ਪਾ ਲਈਏ, ਕਿਉਂਕਿ ਅਠਾਰਾਂ ਸੌ ਤੋਂ ਦੋ ਹਜ਼ਾਰ ਦੇ ਘਰਾਂ ਦੇ ਵਿੱਚ ਆਪਾਂ ਨੂੰ ਕਸਤੂਰੀਆ ਮਿਲ ਜਾਂਦੀ ਹੈ, ਅਠਾਈ ਉਨੱਤੀ ਸੌ ਰੁਪਏ ਦਾ ਆਪਾਂ ਨੂੰ ਇੱਕ ਪੁਆਇੰਟ ਨੌ ਵਧੀਆ ਕੰਪਨੀ ਦੀ ਮਿਲਦੀ ਹੈ, ਜਿਹਦੇ ਵਧੀਆ ਸੋਹਣੇ ਰਿਜ਼ਲਟ ਹੁੰਦੇ ਆ। ਚੌਵੀ ਪੱਚੀ ਸੌ ਰੁਪਏ ਦੀ ਹੁਣ ਚੈਸ ਵਾਲ ਟੈਕਨੀਕਲ ਮਿਲੀ ਜਾਂਦਾ। ਫਿਰ ਆਪਾਂ ਕਿਉਂ ਪਦਾਨ ਦੇ ਵੱਲ ਜਾਂਦੇ ਹਾਂ? ਨਾਲੇ ਤਾਂ ਇੰਨੀ ਮਹਿੰਗੀ ਲੈਂਦੇ ਹਾਂ, ਨਾਲੇ ਆਪਾਂ ਆਪਦੀ ਜ਼ਮੀਨ ਨੂੰ ਖਰਾਬ ਕਰਦੇ ਹਾਂ, ਉਹਦੇ ਵਿੱਚ ਜ਼ਹਿਰ ਇੰਨਾ ਜ਼ਿਆਦਾ ਹੁੰਦਾ ਕਿ ਉਹ ਕਿਸੇ ਵੀ ਮਿੱਤਰ ਕੀਟ ਨੂੰ ਜਿਹੜੀ ਉਹ ਨਹੀਂ ਛੱਡਦੀ। ਜਿਹੜੀ ਜਿੱਥੇ ਕਾਰਟੱਬ ਵਰਤੀ ਹੋਊਗੀ, ਉੱਥੇ ਜਿਹੜੇ ਤੁਹਾਡੇ ਜ਼ਮੀਨ ਦੇ ਵਿੱਚ ਮਿੱਤਰ ਕੀਟ ਹੋਣਗੇ, ਜਾਂ ਜਿੱਥੇ ਮੱਕੜੀ ਜਾਲਾ ਪਾਉਂਦੀ ਹੈ, ਉੱਥੇ ਉਹ ਜਾਲਾ ਪਾਉਣਾ ਬਹੁਤ ਘੱਟ ਜਾਂਦੀ, ਕਿਉਂਕਿ ਇਹਦੇ ਕੈਮੀਕਲ ਦੇ ਵਿੱਚ ਬਹੁਤ ਜ਼ਿਆਦਾ ਜ਼ਹਿਰ ਹੁੰਦੀ ਹੈ। ਇਹ ਇੱਕ ਬੂੰਦ ਦੇ ਨਾਲ ਕਾਫੀ ਦਵਾਈ ਤਿਆਰ ਹੋ ਜਾਂਦੀ ਹੈ, ਇੰਨੀ ਕੁ ਜਿਹੜੀ ਇਹਦੇ ਵਿੱਚ ਜ਼ਹਿਰ ਹੁੰਦੀ ਹੈ। ਆਪਾਂ ਪੰਜ ਤੋਂ ਸੱਤ ਕਿੱਲੋ ਕਿੱਲੇ ਦੇ ਵਿੱਚ ਪਾਉਂਦੇ ਹਾਂ, ਕਿੱਲੇ ਵਿੱਚ ਦਾਣਾ ਦਾਣਾ ਛਿੱਟੇ ਦਾ ਆ ਜਾਂਦਾ, ਦਾਣੇ ਦਾਣੇ ਦੇ ਨਾਲ ਵੀ ਇਹ ਇੰਨੀ ਕੁ ਕੌੜੀ ਹੋ ਜਾਂਦੀ, ਕਈ ਵਾਰ ਸੱਪ ਵੀ ਮਰ ਜਾਂਦਾ ਜਾਂ ਚੂਹਾ ਵੀ ਮਰ ਜਾਂਦਾ ਜੇ ਕਿਤੇ ਨਾ ਕਿਤੇ ਆਪਣੀ ਫਸਲ ਨੂੰ ਘਟਦਾ, ਕਿਉਂਕਿ ਮੈਂ ਪਦਾਨ ਦੇ ਹੱਕ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਹੈਗਾ। ਜਿਹੜੇ ਕਿਸਾਨ ਪਦਾਨ ਪਾਉਣ ਦੇ ਲਈ ਸੋਚਦੇ ਆ, ਆਪਾਂ ਇਹ ਕਹਿ ਦਿੰਦੇ ਹਾਂ ਬਈ ਪਦਾਨ ਪਾਉਣ ਦਾ ਜਿਹੜਾ ਕੋਈ ਵੀ ਜ਼ਿਆਦਾ ਬੈਨੀਫਿਟ ਨਹੀਂ, ਤੁਸੀਂ ਸਪਰੇਅ ਕਰੋ। ਸਪਰੇਅ ਦੇ ਵਿੱਚ ਤੁਸੀਂ ਫੰਗੀਸਾਈਡ ਲੈ ਲਓ, ਸੁੰਡੀ ਵਾਲਾ ਲੈ ਲਓ, ਤੇਲ ਲੈ ਲਓ, ਨਾਲ ਤੁਸੀਂ ਵਧੀਆ ਕੋਈ ਚੰਗਾ ਜਿਹਾ ਐਨ ਪੀ ਕੇ ਪਾ ਲਓ, ਜਿਹਦੇ ਨਾਲ ਤੁਹਾਡੀ ਫਸਲ ਵਧੀਆ ਰਹੇ, ਫਸਲ ਨੂੰ ਤਾਕਤ ਮਿਲਦੀ ਰਹੇ, ਫਸਲ ਦੇ ਵਿੱਚ ਖੁਰਾਕ ਜਿਹੜੀ ਘੁੰਮਦੀ ਰਹੇ। ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਸੁੰਡੀ ਕੰਟਰੋਲ ਕਰ ਲਈ, ਹੋਰ ਜੇ ਹੁਣ ਜਦੋਂ ਤੇਲਾ ਹੁਣ ਆ ਗਿਆ, ਫਿਰ ਆਪਾਂ ਮਹਿੰਗੇ ਮਹਿੰਗੇ ਪ੍ਰੋਡਕਟਾਂ ਵੱਲ ਉੱਡਾਂਗੇ, ਬਾਈ ਸਾਨੂੰ ਦੇ ਦੇ ਵੀ ਜਿਹੜੀ ਮਰਜ਼ੀ, ਫਿਰ ਐ ਨਹੀਂ ਪਤਾ ਆਪਾਂ ਕੀ ਕੁਛ ਲੈ ਕੇ ਜਾਵਾਂਗੇ। ਆਪਣੀ ਪਲੈਨਿੰਗ ਪਲੈਨਿੰਗ ਸ਼ੁਰੂ ਤੋਂ ਹੋਣੀ ਜ਼ਰੂਰੀ ਹੈ। ਹੁਣ ਤੋਂ ਸਪਰੇਅ ਆਪਾਂ ਕਰ ਲਾਂਗੇ ਤਾਂ ਆਪਣੀ ਫਸਲ ਦੇ ਵਿੱਚ ਆਉਣ ਵਾਲੀਆਂ ਛੋਟੀ ਮੋਟੀਆਂ ਬਿਮਾਰੀਆਂ ਨੇ ਉਹ ਆਪਦੇ ਆਪ ਕੰਟਰੋਲ ਹੋ ਜਾਣਗੇ। ਜੇ ਕੋਈ ਮਾੜਾ ਮੋਟਾ ਤੇਲਾ ਹੋਪਰ ਦੀ ਸ਼ਿਕਾਇਤ ਆਉਂਦੀ, ਉਹ ਵੀ ਜਿਹੜਾ ਕੰਟਰੋਲ ਹੋ ਜਾਊਗਾ। ਅਤੇ ਮੇਰੀ ਗੱਲ ਯਾਦ ਰੱਖ ਲਿਓ, ਇਸ ਵਾਰ ਤੇਲੇ ਨੇ ਆਉਣਾ ਹੀ ਆਉਣਾ, ਕਿਉਂਕਿ ਮੌਸਮ ਦੇ ਵਿੱਚ ਹੁੰਮਸ ਬਣੀ ਹੋਈ ਹੈ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ਾਂ ਵੀ ਦੱਸੀਆਂ ਗਈਆਂ। ਪੰਦਰਾਂ ਅੱਜ ਪੰਦਰਾਂ ਅਗਸਤ ਤੋਂ ਲੈ ਕੇ ਵੀਹ ਬਾਈ ਅਗਸਤ ਤੱਕ ਬਾਰਿਸ਼ਾਂ ਪੈਣੀਆਂ ਹੀ ਪੈਣੀਆਂ ਨੇ, ਕਿਉਂਕਿ ਫਿਰ ਵੀ ਨਹੀਂ ਆਪਾਂ ਤੋਂ ਸਪਰੇਅ ਹੋਣੀ, ਕਿਉਂਕਿ ਪਦਾਨ ਪਾ ਕੇ ਕੇਰਾਂ ਆਪਾਂ ਵੇਸਲੇ ਜ਼ਰੂਰ ਹੋਵਾਂਗੇ, ਕਿਉਂਕਿ ਕਿਸਾਨ ਨੂੰ ਡਰ ਜ਼ਰੂਰ ਹੁੰਦਾ। ਜਿਵੇਂ ਹੁਣ ਪਿਛਲੇ ਸਾਲ ਸੁੰਡੀ ਦਾ ਅਟੈਕ ਜ਼ਿਆਦਾ ਸੀਗਾ, ਪਦਾਨ ਕਿਸਾਨਾਂ ਨੇ ਕੀ ਪਦਾਨਾਂ ਪਹਿਲਾਂ ਹੀ ਚੱਕਤੀਆਂ ਵੀ ਕੁਛ ਨਹੀਂ ਹੁੰਦਾ, ਆਪਾਂ ਯੂਰੀਆ ਪੂਰੀ ਕਰੋ। ਯੂਰੀਆ ਪੂਰੀ ਕਰਨ ਸਾਰ ਆਪਾਂ ਪਦਾਨ ਨੂੰ ਚੱਕ ਲਓ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਾਫੀ ਵੀਡੀਓ ਲੈ ਕੇ ਆਵਾਂਗੇ ਬਾਸਮਤੀ ਦੇ ਸੰਬੰਧਿਤ ਜਾਂ ਨਵੇਂ ਨਵੇਂ ਜਿਹੜੇ ਕੋਈ ਵੀ ਪ੍ਰੋਡਕਟ ਆਉਂਦੇ ਆ, ਕੋਈ ਵੀ ਨਵੀਂ ਤਕਨੀਕ ਆਉਂਦੀ ਹੈ, ਆਪਣੇ ਕਿਸਾਨ ਭਰਾਵਾਂ ਦੇ ਨਾਲ ਜਿਹੜੀ ਆਪਾਂ ਸ਼ੇਅਰ ਕਰਾਂਗੇ, ਕਿਉਂਕਿ ਹਰ ਸਾਲ ਹੀ ਸ਼ੇਅਰ ਕਰਦੇ ਹੁੰਦੇ ਹਾਂ। ਚੰਗੀਆਂ ਕਿਸਮਾਂ ਵੀ ਲੈ ਕੇ ਆਉਂਦੇ ਹਾਂ, ਚੰਗੀਆਂ ਕਿਸਾਨਾਂ ਦੀ ਜਾਣਕਾਰੀਆਂ ਵੀ ਜਿਹੜੀਆਂ ਆਪਾਂ ਲੈ ਕੇ ਆਉਂਦੇ ਹਾਂ, ਕਿਉਂਕਿ ਹੁਣ ਫਸਲ ਨੂੰ ਵਧੀਆ ਤਾਕਤ ਦੇਣ ਦਾ ਸਮਾਂ, ਐਨ ਪੀ ਕੇ, ਬੋਰੋਨ, ਜ਼ਿੰਕ ਇਹਦੀ ਸਪਰੇਅ ਕਰਨ ਦਾ ਵੀ ਬਿਲਕੁਲ ਬਹੁਤ ਵਧੀਆ ਸਮਾਂ ਗਾ। ਜਿਹਦੀ ਸਪਰੇਅ ਕਰਨੀ ਹੁਣ ਤੁਸੀਂ ਫੰਗੀਸਾਈਡ ਕਰ ਲਓ। ਗੋਭ ਭਰਨ ਤੋਂ ਪਹਿਲਾਂ, ਜਦੋਂ ਗੋਭ ਦੇ ਵਿੱਚੋਂ ਬੱਲੀ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਤੁਸੀਂ ਜਦੋਂ ਪੈਪ ਦੇ ਵਿੱਚ ਤੁਹਾਡੀ ਮੁੰਜਰ ਹੋਵੇ ਝੋਨੇ ਦੀ, ਉਦੋਂ ਜ਼ਿੰਕ, ਬੋਰਨ ਅਤੇ ਤੇਰਾਂ ਪੰਤਾਲੀ ਦੀ ਸਪਰੇਅ ਕਰ ਲਓ। ਪਹਿਲਾਂ ਕੱਲਾ 'ਚ ਫੰਗੀਸਾਈਡ ਕਰ ਲਓ, ਜੇ ਤੁਹਾਨੂੰ ਲੱਗਦਾ ਵੀ ਅਸੀਂ ਫਸਲ ਦੇ ਵਿੱਚ ਕੁਛ ਮਿਕਸ ਕਰਕੇ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮਿਹਨਤ ਕੀਤੀ ਅੱਗੇ ਝਾੜ ਦੇ ਵਿੱਚ ਬਹੁਤ ਵਧੀਆ ਅੰਤਰ ਲੈ ਕੇ ਆਉਂਦੀ ਹੈ। ਫਸਲ ਬਹੁਤ ਵਧੀਆ ਰਹਿੰਦੀ ਹੈ ਜਦੋਂ ਐਨ ਪੀ ਕੇ ਵਰਤਿਆ ਜਾਂਦਾ, ਫਸਲ ਦਾ ਨਿਖਾਰ ਵਧੀਆ ਰਹਿੰਦਾ ਅਤੇ ਝਾੜ ਵਧੀਆ ਰਹਿੰਦਾ। ਧੰਨਵਾਦ।